ਮਕਨਈਆ ਲਈ ਅਲਜੀਰੀਆ ਦਾ।
ਹਾਂਜੀ।
ਮਕਨਈਆ, ਜਿਸ 'ਚ ਸਾਨੂੰ ਪਹੁੰਚਣਾ ਸੀਗਾ।
ਹਾਂਜੀ। ਅੱਛਾ ਜੀ।
ਉਸ ਤੋਂ ਪਹਿਲਾਂ ਹੀ ਸਾਡੇ ਤੇ ਆਰਮੀ ਦੀਆਂ ਗੱਡੀਆਂ ਲੱਗ ਗਈਆਂ। ਉਹਨਾਂ ਨੂੰ ਪਤਾ ਲੱਗ ਗਿਆ ਟੈਕਸੀਆਂ ਤੇ ਪਿੱਛਾਂ ਆਰਮੀ ਤੋਂ ਉਹਨਾਂ ਦੀ ਕੋਈ ਚੰਦਰਮਈ ਆਰਮੀ ਹੈ ਲੈਂਡ, ਉਹ ਵੀ ਲੈਂਡ ਕਰੂਜ਼ਰਾਂ ਸਾਡੇ ਪਿੱਛੇ ਲੱਗੀਆਂ ਉਹ। ਜਦ ਸਾਨੂੰ ਇਸ ਤਰ੍ਹਾਂ ਘੇਰ ਲਿਆ ਉਹਨਾਂ ਨੇ ਤਿੰਨੇ ਟੈਕਸੀਆਂ ਨੂੰ।
ਅੱਛਾ ਜੀ।
ਬਸ ਉਹਨਾਂ ਨੇ ਸਾਡੇ ਤੇ ਗੰਨਾਂ ਤਾਣੀਆਂ।
ਹਾਂਜੀ।
ਕਹਿੰਦੇ ਵੀ you Indian,
ਹਾਂਜੀ।
You Bangladeshi, you Pakistani.
ਅੱਛਾ ਜੀ।
ਪਹਿਲਾਂ ਸਾਨੂੰ ਪੁੱਛਦੇ, "You speak English?" ਅਸੀਂ ਬੋਲੇ ਨਹੀਂ ਹੈ। ਸਾਨੂੰ ਪਤਾ ਦੱਸ ਦਿਆ ਸੀ ਵੀ ਤੁਸੀਂ ਇੰਗਲਿਸ਼ 'ਚ ਗੱਲ ਨਾ ਕਰਿਓ, ਕੁਛ ਨਹੀਂ ਕਹਿਣਾ, ਯੈਸ ਨੋ ਕਹਿਣਾ ਨਹੀਂ।
ਹਾਂਜੀ।
ਬਸ ਅਸੀਂ ਉਹਨਾਂ ਨੂੰ ਬੋਲੇ ਨਹੀਂ। ਚਲੋ ਉਹਨਾਂ ਨੇ ਸਾਡੀਆਂ ਗੱਡੀਆਂ ਹੈੱਡਕੁਆਟਰ ਜਿਹੜਾ ਉਹਨਾਂ ਦਾ ਹੈਗਾ ਸੀਗਾ, ਉੱਥੇ ਪਹੁੰਚਾ ਤੀਆਂ।
ਹਾਂਜੀ।
ਚਲੋ ਉੱਥੇ ਫਿਰ ਸਾਨੂੰ ਜੱਜ, ਉਹਨਾਂ ਦਾ ਜੱਜ ਸੀਗਾ ਜਾਂ ਅਦਾਲਤ, ਉੱਥੇ ਸਾਨੂੰ ਪੇਸ਼ ਕੀਤਾ ਗਿਆ ਉਹਨਾਂ ਨੂੰ।
ਅੱਛਾ ਜੀ।
ਸਾਨੂੰ ਚਲੋ ਅਦਾਲਤ ਨੇ ਸਾਨੂੰ ਟਰਾਂਸਲੇਟਰ ਤਾਂ ਬੁਲਾਇਆ ਨਹੀਂ।
ਹਾਂਜੀ।
ਉਹ ਪੁੱਛੀ ਗਏ ਵੀ ਕਿਆ ਮਤਲਬ ਕਿੱਦਾਂ ਆਏ, ਵੀ ਸਾਨੂੰ ਹਟਾਈ ਗਏ ਵੀ ਸਾਨੂੰ ਤਾਂ ਪਤਾ ਨਹੀਂ ਕੁਛ, ਹੱਥ ਲਾਈ ਗਏ ਉਹਨਾਂ ਨੇ।
ਅੱਛਾ, ਬੋਲੇ ਕੁਛ ਨਹੀਂ, ਹਾਂ, ਇਸ਼ਾਰੇ।
ਇਸ਼ਾਰੇ। ਵੀ ਸਾਨੂੰ ਨਹੀਂ ਪਤਾ ਵੀ ਕਿੱਥੋਂ ਆਏ, ਵੀ ਕਿੱਧਰ ਸਾਨੂੰ ਕੌਣ ਹੈ, ਵੀ ਕਿੱਥੇ।
ਅੱਛਾ ਜੀ।
ਚੱਲ ਬਈ ਜੱਜ ਨੇ ਜੋ ਕਰਿਆ, ਸਾਨੂੰ 1 ਮਹੀਨੇ ਦੀ ਜੇਲ੍ਹ ਹੋ ਗਈ।
ਉੱਥੇ ਜੇਲ੍ਹ ਹੋ ਗਈ?
ਅਲਜੀਰੀਆ ਦੇ ਵਿੱਚ।